ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਮੈਂ ਹਾਂ ਕਿਰਨਦੀਪ ਕੌਰ ਮਠਾੜੂ ਜੀ। ਸਭ ਤੋਂ ਪਹਿਲਾਂ ਭੈਣਾਂ ਨੂੰ ਬੇਨਤੀ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਜੀ। ਔਰ ਆਪਣੀ ਜਿਹੜੀ ਲੋਕੇਸ਼ਨ ਹੈ ਜੀ, ਆਪਾਂ ਚੇਂਜ ਕਰ ਲਿੱਤੀ ਹੈ ਜੀ। ਪਹਿਲਾਂ ਆਪਾਂ ਸੀਗੇ ਪੁਲ ਦੇ ਦੂਸਰੀ ਸਾਈਡ ਸੀ ਜੀ, ਹੁਣ ਆਪਾਂ ਆ ਗਏ ਹਾਂ ਮਾਰਕੀਟ ਦੇ ਵਿੱਚ, ਮੇਨ ਮਾਰਕੀਟ, ਮੇਨ ਚੌਂਕ ਦੇ ਵਿੱਚ ਜਿਹੜੀ ਆਪਣੀ ਸ਼ਾਪ ਹੈ ਜੀ, Ganda Nala Road ਤੇ। ਜਦੋਂ ਤੁਸੀਂ Budhlada ਸ਼ਹਿਰ ਦੀ ਐਂਟਰੀ ਵਾਲਾ ਰਸਤੇ ਤੋਂ, ਮਤਲਬ Budhlada ਸ਼ਹਿਰ ਨੂੰ ਐਂਟਰ ਕਰੋਗੇ ਜੀ, I T I ਤੋਂ ਸ਼ਹਿਰ ਦੀ ਜਿਹੜੀ ਐਂਟਰੀ ਵਾਲੀ ਰੋਡ ਹੈ ਜੀ, ਉਸੇ ਰੋਡ ਦੇ ਉੱਤੇ ਜਿਹੜੀ ਆਪਣੀ ਸ਼ਾਪ ਹੈ। ਅੱਜ ਦੀ ਜਿਹੜੀ ਵੀਡੀਓ ਰਹੂਗੀ ਜੀ, ਸ਼ਾਲ ਵਾਲੇ ਸੂਟ ਰਹਿਣਗੇ ਜੀ, ਸਰਦੀਆਂ ਵਾਲੇ ਸੂਟ ਸਾਰੇ ਸ਼ਾਲ ਵਾਲੇ ਰਹਿਣਗੇ ਜੀ। ਬਹੁਤ ਸੋਹਣੇ ਸਟਾਲ ਵੀ ਬੜੇ ਸੋਹਣੇ ਨੇ ਜੀ, ਔਰ ਸੂਟ ਵੀ ਵਰਕ ਵਾਲੇ ਸੂਟ ਰਹਿਣਗੇ ਸਾਰੇ। ਪ੍ਰਾਈਸ ਵੀ ਬਹੁਤ ਜੈਨੂਅਨ ਹੈ ਜੀ। ਮੈਂ ਅੱਜ ਤੁਹਾਨੂੰ ਵੀਡੀਓ ਦੇ ਵਿੱਚ ਸੋਹਣੇ ਸੋਹਣੇ ਸੂਟ ਜਿਹੜੇ ਦਿਖਾਵਾਂਗੀ ਜੀ। ਸਭ ਤੋਂ ਪਹਿਲਾਂ ਜਿਹੜਾ ਆਪਣਾ ਸੂਟ ਹੈ ਜੀ, ਸਾਰੇ ਰਹਿਣਗੇ ਗਰਮ, ਸਟੱਫ ਵਧੀਆ ਜੀ, ਬਹੁਤ ਸੋਹਣਾ ਸਟੱਫ ਹੈ ਜੀ ਬਹੁਤ। ਸਭ ਤੋਂ ਪਹਿਲਾਂ ਤੁਸੀਂ ਸਟੱਫ ਚੈੱਕ ਕਰੋ ਜੀ। ਸਟੱਫ ਹੈਗਾ ਜੀ ਤੂਸ਼ ਪਸ਼ਮੀਨਾ, ਬਹੁਤ ਸੋਹਣਾ ਸਟੱਫ ਹੈ ਜੀ। ਘੇਰੇ ਦੇ ਉੱਤੇ ਇਹਦੇ ਵਰਕ ਦਿੱਤਾ ਹੋਇਆ ਜੀ। ਇੱਕ ਤਾਂ ਹੁੰਦਾ ਹੈ ਨਾ ਪ੍ਰਿੰਟ, ਵਰਕ ਦਿੱਤਾ ਹੋਇਆ ਜੀ, ਕੋਈ ਕਾਣ ਦੇ ਵਿੱਚ ਨਹੀਂ ਹੈ। ਬਹੁਤ ਸੋਹਣਾ ਜਿਹੜਾ ਇਹਦਾ ਘੇਰਾ ਬਣਿਆ ਹੋਇਆ ਜੀ, ਘੇਰੇ ਦੇ ਉੱਤੇ ਵਰਕ ਦਿੱਤਾ ਹੈ। ਸਾਈਡ ਤੇ ਜਿਹੜਾ ਬਾਜੂ ਦਾ ਸਟੱਫ ਹੈ, ਜਿਵੇਂ ਮਰਜ਼ੀ ਤੁਸੀਂ ਬਾਜੂ ਬਣਾ ਸਕਦੇ ਹੋ। ਔਰ ਇਹ ਹੈਗੇ ਜੀ ਨਾਲ ਇਹਦੇ ਬਾਟਮ, ਡਾਰਕ ਜੇ ਕਲਰ ਦੀ ਬਾਟਮ ਹੈ ਜੀ, ਨਾ ਹੀ ਮਹਿਰੂਨ ਹੈ ਨਾ ਕਾਫੀ ਹੈ। ਬਹੁਤ ਸੋਹਣੇ ਸ਼ੇਡ ਨੇ ਜੀ ਸੂਟ ਦੇ ਵਿੱਚ ਜਿਹੜੇ ਆਏ ਨੇ। ਇਹ ਰਹੇਗਾ ਜੀ ਇਹਦਾ ਸਟਾਲ, ਬਹੁਤ ਸੋਹਣਾ ਰਹੇਗਾ ਜੀ। ਲੈਂਥ ਵਾਈਜ਼, ਵਿਡਥ ਵਾਈਜ਼ ਬਹੁਤ ਸੋਹਣਾ ਹੈ। ਕਲਰ ਤੁਸੀਂ ਦੇਖ ਸਕਦੇ ਹੋ, ਡਿਜ਼ਾਈਨਿੰਗ ਵੀ ਦੇਖ ਸਕਦੇ ਹੋ, ਬਹੁਤ ਸੋਹਣੀ ਜਿਹੜੀ ਡਿਜ਼ਾਈਨਿੰਗ ਹੈ ਜੀ ਇਹਦੀ। ਪ੍ਰਾਈਸ ਵੀ ਆਪਾਂ ਬਹੁਤ ਜੈਨੂਅਨ ਲੈ ਕੇ ਆਏ ਜੀ। ਢਾਈ ਮੀਟਰ ਦਾ ਰਹੇਗਾ ਜੀ ਇਹ, ਜਿਹੜਾ ਇਹਦਾ ਸਟਾਲ ਰਹੇਗਾ ਜੀ, ਢਾਈ ਮੀਟਰ ਦੀ ਲੈਂਥ ਦਾ ਰਹੇਗਾ। ਵਧੀਆ ਲੈਂਥ ਵਿਡਥ ਦੇ ਨਾਲ ਹੈ ਜੀ। ਬਹੁਤ ਸੋਹਣਾ ਕੱਪੜਾ ਜਿਹੜਾ ਲੱਗਿਆ ਜੀ ਇਹਦੇ ਨਾਲ ਸਟਾਲ ਦਾ ਲੱਗਿਆ ਹੋਇਆ। ਬਹੁਤ ਜੈਨੂਅਨ ਪ੍ਰਾਈਸ ਦਾ ਆਪਾਂ ਇਹ ਸੂਟ ਲੈ ਕੇ ਆਏ। ਸੈਕਿੰਡ ਇਹਦਾ ਕਲਰ ਹੈਗਾ ਜੀ ਮੋਰ ਪੰਖੀਆ ਬਾਟਮ ਦੇ ਨਾਲ, ਮੋਰ ਪੰਖੀਆ ਬਾਟਮ ਦੇ ਨਾਲ ਹੈ ਜੀ ਸੈਕਿੰਡ ਕਲਰ। ਇਹ ਰਹੇਗਾ ਜੀ ਇਹਦਾ ਜਿਹੜਾ ਸਟਾਲ ਰਹੇਗਾ। ਪ੍ਰਿੰਟ ਚੈੱਕ ਕਰ ਸਕਦੇ ਹੋ ਜੀ, ਫੋਰ ਸਾਈਡ ਜਿਹੜਾ ਇਹਦੇ ਬਾਰਡਰ ਹੈ ਜੀ। ਇਹ ਸੀਗਾ ਜੀ ਇਹਦਾ ਸੈਕਿੰਡ ਕਲਰ। ਥਰਡ ਕਲਰ ਹੈਗਾ ਜੀ ਇਹਦਾ ਗ੍ਰੇ ਦੇ ਨਾਲ।
ਗ੍ਰੇ ਕਲਰ ਦੀ ਇਹਦੇ ਨਾਲ ਬਾਟਮ ਰਹੇਗੀ ਜੀ। ਘੇਰੇ ਦੇ ਉੱਤੇ ਵਰਕ ਰਹੇਗਾ, ਵਰਕ ਚੈੱਕ ਕਰ ਸਕਦੇ ਹੋ ਨਜ਼ਦੀਕ ਤੋਂ, ਬਹੁਤ ਸੋਹਣਾ ਵਰਕ ਹੋਇਆ ਬੜੀ ਫਿਨਿਸ਼ਿੰਗ ਦੇ ਨਾਲ। ਸਾਰਾ ਜਿਹੜਾ ਘੇਰੇ ਦੇ ਉੱਤੇ ਵਰਕ ਦਿੱਤਾ ਗਿਆ ਇਹ ਤੁਸੀਂ ਬਾਹਰ ਅੰਦਰ ਜਿੱਦਾਂ ਮਰਜ਼ੀ ਸੂਟ ਨੂੰ ਵੇਅਰ ਕਰ ਸਕਦੇ ਹੋ। ਨੌ ਸੌ ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਮਿਲੇਗਾ ਜੀ ਵਿਦ ਸ਼ਾਲ। ਇਹ ਸੀਗਾ ਜੀ ਇਹਦਾ ਥਰਡ ਕਲਰ। ਫੋਰਥ ਕਲਰ ਹੈਗਾ ਜੀ ਇਹਦਾ ਮਹਿੰਦੀ ਬਾਟਮ ਦੇ ਨਾਲ, ਕਿਉਂਕਿ ਸ਼ਰਟਾਂ ਜਿਹੜੀਆਂ ਆਲਮੋਸਟ ਸੇਮ ਜਿਹੀਆਂ ਲੱਗ ਰਹੀਆਂ ਨੇ ਜੀ ਸਾਰੀਆਂ, ਥੋੜਾ ਥੋੜਾ ਫਰਕ ਹੈ। ਔਰ ਜਿਹੜੀਆਂ ਬਾਟਮ ਨੇਗੀਆਂ ਇਹਨਾਂ ਦੀਆਂ ਉਹ ਕਢਾਈ ਦੇ ਨਾਲ ਹਨਾ ਸ਼ਰਟ ਦੇ ਨਾਲ ਮੈਚ ਕਰਦੀਆਂ। ਬਾਟਮ ਤੋਂ ਹੀ ਕਲਰ ਦਾ ਅੰਦਾਜ਼ਾ ਲਾ ਲਾਇਆ ਜਾ ਸਕਦਾ ਵੀ ਕਿਹੜੇ ਕਿਹੜੇ ਕਲਰ ਦੀ ਜਿਹੜੀਆਂ ਮਤਲਬ ਕਿਹੜੇ ਕਲਰ ਦਾ ਇਹ ਸੂਟ ਦਾ ਕਲਰ ਕਿਹੜਾ ਹੈ ਜੀ, ਉਸ ਤੋਂ ਹੀ ਅੰਦਾਜ਼ਾ, ਬਾਟਮ ਤੋਂ ਅੰਦਾਜ਼ਾ ਲੱਗੇਗਾ ਜੀ। ਇੱਕ ਮੈਂ ਤੁਹਾਨੂੰ ਦਿਖਾਈ ਹੈ ਜੀ ਮਹਿੰਦੀ ਬਾਟਮ ਦੇ ਨਾਲ, ਦੇਖੋ ਬਹੁਤ ਸੋਹਣਾ ਕਲਰ ਹੈ ਜੀ ਮਹਿੰਦੀ ਬਾਟਮ ਦੇ ਨਾਲ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਜਿਹੜਾ ਡਿਜ਼ਾਈਨ ਬਣਿਆ ਹੋਇਆ ਇਹ। ਬਾਰਡਰ ਵਾਲਾ ਜਿਹੜਾ ਇਹਦਾ ਸ਼ਾਲ ਬਣਿਆ ਜੀ, ਤੁਸੀਂ ਕਿਸੇ ਨੂੰ ਦੇਣ ਲੈਣ ਦੇ ਵਿੱਚ ਵੀ ਇਹਨੂੰ ਯੂਜ਼ ਕਰ ਸਕਦੇ ਹੋ ਤੇ ਖੁਦ ਵੇਅਰ ਕਰਨ ਦੇ ਵਿੱਚ ਵੀ ਯੂਜ਼ ਕਰ ਸਕਦੇ ਹੋ। ਬਹੁਤ ਸੋਹਣਾ ਜਿਹੜਾ ਇਹ ਸਟੱਫ ਹੈ ਜੀ, ਗਰਮ ਸਟੱਫ ਹੈ ਜੀ, ਇਹ ਗਰਮ ਸਟੱਫ ਰਹਿਣ ਵਾਲਾ ਹੈ। ਸੈਕਿੰਡ ਜਿਹੜਾ ਇਹਦਾ ਕਲਰ ਸੀਗਾ ਜੀ ਗ੍ਰੇ ਕਲਰ, ਸੈਕਿੰਡ ਕਲਰ ਹੈਗਾ ਜੀ ਗ੍ਰੇ ਕਲਰ, ਬਹੁਤ ਸੋਹਣਾ ਕਲਰ ਹੈ ਇਹ ਵੀ। ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰੋ, ਬਹੁਤ ਫਿਨਿਸ਼ਿੰਗ ਨਾਲ ਵਰਕ ਹੋਇਆ ਜੀ, ਵਧੀਆ ਘੇਰਾ ਬਣਿਆ ਹੋਇਆ ਔਰ ਬਾਜੂ ਦਾ ਕੱਪੜਾ ਜਿਹੜਾ ਸਾਈਡ ਤੋਂ ਆਏਗਾ ਜੀ। ਥਰਡ ਕਲਰ ਹੈਗਾ ਜੀ ਇਹਦਾ ਮੋਰ ਪੰਖੀ ਕਲਰ, ਮੋਰ ਪੰਖੀ ਕਲਰ ਹੈ ਜੀ ਥਰਡ ਕਲਰ ਇਹਦਾ। ਨਾਲ ਇਹਦੇ ਦਿੱਤਾ ਹੋਇਆ ਜੀ ਆਪਾਂ ਨੂੰ ਸਟਾਲ। ਲਾਸਟ ਕਲਰ ਹੈਗਾ ਜੀ ਇਹਦਾ ਮਹਿਰੂਨ ਕਾਫੀ ਦਾ ਸ਼ੇਡ ਹੈ ਜੀ, ਬਹੁਤ ਸੋਹਣਾ ਸ਼ੇਡ ਹੈ ਜੀ, ਮਹਿਰੂਨ ਕਾਫੀ ਦਾ ਸ਼ੇਡ ਹੈ। ਤਿੰਨ ਸ਼ੇਡ ਮੈਂ ਤੁਹਾਨੂੰ ਇਹਦੇ ਇਸ ਚਾਰ ਸ਼ੇਡ ਇਸ ਸੂਟ ਦੇ ਵਿੱਚ ਤੁਹਾਨੂੰ ਮੈਂ ਦਿਖਾਏ ਨੇ ਜੀ, ਚਾਰੋਂ ਹੀ ਸ਼ੇਡ ਬਹੁਤ ਸੋਹਣੇ ਨੇ, ਬਹੁਤ ਸੋਹਣੇ ਸ਼ੇਡ ਨੇ ਜੀ ਇਹ ਚਾਰ ਸ਼ੇਡਾਂ ਦੇ ਵਿੱਚ ਜਿਹੜੇ ਇਹ ਆਪਣੇ ਕੋਲੇ ਡਿਜ਼ਾਈਨ ਆਪਣੇ ਕੋਲੇ ਆਇਆ ਸੀਗਾ। ਇਸ ਤੋਂ ਬਾਅਦ ਜੀ ਨੈਕਸਟ ਜਿਹੜੀ ਮੈਂ ਤੁਹਾਨੂੰ ਸੂਟ ਦਿਖਾਉਂਗੀ ਜੀ, ਇਹਨਾਂ ਤੇ ਵੀ ਵਰਕ ਰਹਿਣ ਵਾਲਾ ਹੈ, ਇਹਨਾਂ ਦੇ ਉੱਤੇ ਲੇਸ ਲੱਗੀ ਹੋਈ ਹੈ ਜੀ। ਇਹਨਾਂ ਦਾ ਪ੍ਰਾਈਸ ਹੈਗਾ ਜੀ ਅੱਠ ਸੌ ਰੁਪਏ। ਇਹਦੇ ਨਾਲ ਇਹ ਵਾਲੀ ਬਾਟਮ ਰਹੇਗੀ ਜੀ। ਇਹ ਸ਼ਰਟ ਦਾ ਜੀ, ਨਜ਼ਦੀਕ ਤੋਂ ਦੇਖੋ ਸਾਰਾ ਇਹ ਵਰਕ ਹੋਇਆ ਜੀ, ਨੀਚੇ ਪੈਚ ਦਿੱਤਾ ਹੈ ਲੈਸ ਨਾਲ। ਇਹਦਾ ਆਹ ਵਾਲਾ ਸ਼ਾਲ ਰਹੇਗਾ ਜੀ, ਇਹਦਾ ਪ੍ਰਾਈਸ ਹੈਗਾ ਜੀ ਅੱਠ ਸੌ ਰੁਪਏ ਸਿਰਫ। ਇਹਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਆਣਗੇ ਜੀ। ਫਸਟ ਕਲਰ ਜਿਹੜਾ ਮੈਂ ਤੁਹਾਨੂੰ ਦਿਖਾਇਆ ਜੀ ਰਸਟ ਬਾਟਮ ਦੇ ਨਾਲ, ਸੈਕਿੰਡ ਕਲਰ ਹੈਗਾ ਜੀ ਗ੍ਰੀਨ ਬਾਟਮ ਦੇ ਨਾਲ ਔਰ ਥਰਡ ਕਲਰ ਹੈਗਾ ਜੀ ਯੈਲੋ ਬਾਟਮ ਦੇ ਨਾਲ।
ਤਿੰਨ ਜਿਹੜੇ ਇਹਦੇ ਵਿੱਚ ਤਿੰਨ ਕਲਰ ਆਣਗੇ ਜੀ, ਯੈਲੋ ਬਾਟਮ ਦੇ ਨਾਲ, ਗ੍ਰੀਨ ਬਾਟਮ ਦੇ ਨਾਲ ਔਰ ਰਸਟ ਕਲਰ ਦੀ ਬਾਟਮ ਦੇ ਨਾਲ। ਇਹ ਸੂਟ ਨੇ ਜਿਹੜੇ, ਇਹਨਾਂ ਨੂੰ ਤੁਸੀਂ ਖੁਦ ਵੀ ਬਣਾ ਸਕਦੇ ਹੋ ਜਾਂ ਫਿਰ ਸਰਦੀ ਦੇ ਵਿੱਚ ਕਿਸੇ ਨੂੰ ਦੇਣ ਲੈਣ ਦੇ ਵਿੱਚ ਵੀ ਤੁਸੀਂ ਯੂਜ਼ ਦੇ ਵਿੱਚ ਲੈ ਸਕਦੇ ਹੋ ਜੀ। ਬਹੁਤ ਸੋਹਣੇ ਕਲਰ ਨੇ ਇਹਨਾਂ ਦੇ, ਕੰਬੀਨੇਸ਼ਨ ਵੀ ਬਹੁਤ ਸੋਹਣੇ ਆ, ਵਰਕ ਵੀ ਬਹੁਤ ਅੱਛਾ ਦਿੱਤਾ ਗਿਆ। ਇਹ ਸੂਟਾਂ ਦਾ ਜਿਹੜਾ ਪ੍ਰਾਈਸ ਰਹੇਗਾ ਜੀ ਸਿਰਫ ਅੱਠ ਸੌ ਰੁਪਏ ਔਰ ਨੀਚੇ ਵਾਲੇ ਇਹ ਸੂਟਾਂ ਦਾ ਜਿਹੜਾ ਪ੍ਰਾਈਸ ਰਹਿਣ ਵਾਲਾ ਹੈ ਜੀ ਨੌ ਸੌ ਰੁਪਏ। ਇੰਨੇ ਸੋਹਣੇ ਸੂਟ ਨੇ ਜੀ ਇਹ, ਜਿੱਦਾਂ ਮਰਜ਼ੀ ਤੁਸੀਂ ਬਣਾ ਕੇ ਵੇਅਰ ਕਰ ਸਕਦੇ ਹੋ ਸਰਦੀ ਦੇ ਵਿੱਚ ਪਾਉਣ ਲਈ। ਬਹੁਤ ਸੋਹਣਾ ਸਟੱਫ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਸੂਟ ਦਿਖਾਏ ਨੇ ਜੀ, ਸਾਰੇ ਬਹੁਤ ਸੋਹਣੇ ਨੇ। ਹਲੇ ਤੱਕ ਵੀ ਜਿਹੜੀਆਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਵੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਜੀ ਕਰਿਆ ਕਰੋ ਜੀ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। ਆਪਾਂ ਮੈਂ ਇੱਕ ਵਾਰ ਦੁਬਾਰਾ ਤੋਂ ਦੱਸ ਦੇਵਾਂ ਜੀ, ਐਡਰੈਸ ਆਪਣਾ ਚੇਂਜ ਹੋ ਗਿਆ ਜੀ। ਆਪਾਂ ਸ਼ਹਿਰ ਦੇ ਵਿੱਚ ਆ ਗਏ ਹਾਂ, ਬਾਜ਼ਾਰ ਦੇ ਵਿੱਚ ਆ ਗਏ ਹਾਂ। ਜਦੋਂ ਤੁਸੀਂ ਆਈਟੀਆਈ ਤੋਂ ਸ਼ਹਿਰ ਦੇ ਵਿੱਚ ਐਂਟਰ ਕਰਦੇ ਹੋ ਜੀ, Budhlada ਸ਼ਹਿਰ ਦੇ ਵਿੱਚ ਐਂਟਰ ਕਰੋਗੇ ਤਾਂ ਸਿਟੀ ਦੇ ਵਿੱਚ ਐਂਟਰ ਹੋਣ ਤੋਂ ਜਿਹੜੇ ਰੋਡ ਦੇ ਉੱਤੋਂ ਐਂਟਰ ਕਰੋਗੇ, ਉਸੇ ਮੇਨ ਰੋਡ ਦੇ ਉੱਤੇ ਹੀ ਆਪਣੀ ਜਿਹੜੀ ਸ਼ਾਪ ਹੈ ਜੀ। ਅਗਰ ਤੁਸੀਂ ਲੋਕੇਸ਼ਨ ਜਾਣਨਾ ਚਾਹੁੰਦੇ ਹੋ, ਤੁਸੀਂ ਮੇਰੇ ਵੀਡੀਓ ਦੇ ਨੀਚੇ ਨੰਬਰ ਚੱਲ ਰਿਹਾ ਜੀ, ਮੇਰੇ ਨੰਬਰ ਤੇ ਕੰਟੈਕਟ ਕਰਕੇ ਵੀ ਤੁਸੀਂ ਲੋਕੇਸ਼ਨ ਲੈ ਸਕਦੇ ਹੋ ਔਰ ਇਸੇ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਵੀ ਬੁੱਕ ਕਰ ਸਕਦੇ ਹੋ ਜੀ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।